ਕਦੇ ਸੂਰਜ ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ। ਜੀ ਮੈਂ ਆਪਣੇ ਤਰੀਕੇ ਨਾਲ ਹੀ ਗਾਉਂਦਾ ਸੀ, ਬਟ ਲੋਕਾਂ ਨੇ ਮੈਨੂੰ ਇੱਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ, ਅਤੇ ਕਿਤੇ ਕਿਤੇ ਵਧੀਆ ਵੀ ਲੱਗਦਾ, ਪਰ ਮੈਂ ਸਿੱਧੂ ਬਾਈ ਦੀ ਵਰਗਾ ਤਾਂ ਬਣ ਨਹੀਂ ਸਕਦਾ, ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ। ਬਟ ਅਸੀਂ ਕੋਸ਼ਿਸ਼ ਇਹੋ ਕਰਾਂਗੇ ਕਿ ਸਿੱਧੂ ਬਾਈ ਦੇ ਵਾਂਗ ਸੱਚੀ ਸੱਚੀ ਕਲਮ ਲਿਖੀਏ ਹੈ ਨਾ, ਗੀਤ ਸੱਚੇ ਕੱਢੀਏ, ਜੋ ਅੱਜ ਕੱਲ੍ਹ ਹੋ ਰਿਹਾ ਹੈ ਨਾ ਦੁਨੀਆ ਦੇ ਵਿੱਚ, ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ, ਮਤਲਬ ਜੋ ਵੀ ਹੈ ਨਾ, ਅਤੇ ਵਧੀਆ ਲੱਗਦਾ, ਲੋਕ ਪਿਆਰ ਕਰਦੇ ਨੇ।
ਜਦੋਂ ਗਾਉਂਦੇ ਹੋ ਤੁਸੀਂ, ਕਹਿੰਦੇ ਆਵਾਜ਼ ਤੁਹਾਡੀ ਸਿੱਧੂ ਮੂਸੇਵਾਲੇ।
ਹਾਂਜੀ, ਆਵਾਜ਼ ਦੇਖੋ ਜੀ, ਮੈਂ ਤਾਂ ਪਹਿਲਾਂ ਵੀ ਕਿਹਾ ਮੈਂ ਆਪਣੇ ਸਟਾਈਲ ਨਾਲ ਗਾਉਂਦਾ ਨਾ। ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ ਹੈ ਨਾ ਆਵਾਜ਼ ਦਾ ਕੰਪਲੀਮੈਂਟ ਦਿੱਤਾ, ਅਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ। ਅਤੇ ਹਾਂਜੀ,
ਘਰਦਿਆਂ ਦੀ ਸਪੋਰਟ ਕਿੰਨੀ ਕੁ?
ਘਰਦਿਆਂ ਦੀ ਸਪੋਰਟ ਜੀ ਸ਼ੁਰੂ ਤੋਂ ਰਹੀ ਹੈ ਮੈਨੂੰ, ਘਰਦਿਆਂ ਨੇ ਕਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਮਿਡਲ ਕਲਾਸ ਫੈਮਿਲੀ 'ਚੋਂ ਹਾਂ ਮੈਂ, ਬਟ ਕਿਤੇ ਕਿਤੇ ਲੱਗਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਏਮ ਦੇ ਇਹ ਜਿਹੜਾ ਏਮ ਆ ਮੇਰਾ ਸਿੰਗਿੰਗ ਦਾ, ਸਕਸੈਸਫੁਲ ਹੋਵਾਂ ਅਤੇ ਘਰਦਿਆਂ ਦਾ ਨਾਮ ਰੋਸ਼ਨ ਕਰਾਂ।
ਜਿਹੜਾ ਗਾਉਣ ਦਾ ਸ਼ੌਂਕ ਕਿੱਥੋਂ ਪਿਆ?
ਗਾਉਣ ਦਾ ਸ਼ੌਂਕ ਜੀ ਮੈਨੂੰ ਸ਼ੁਰੂ ਤੋਂ ਪਿਆ ਸੀ, ਜਦੋਂ ਮੈਂ 6th 7th class 'ਚ ਪੜ੍ਹਦਾ ਸੀ, ਉਦੋਂ ਤੋਂ ਸਕੂਲ ਟਾਈਮ 'ਚ ਪਰਫੋਰਮ ਕਰਦਾ ਰਿਹਾ ਮੈਂ, ਅਤੇ ਉਦੋਂ ਤੋਂ ਹੀ ਸ਼ੌਂਕ ਜੀ ਸੀ ਗਾਉਣ ਦਾ।
ਉਸਤਾਦ ਵੀ ਕੋਈ ਰੱਖੀ?
ਹਾਂਜੀ, ਉਸਤਾਦ ਜੀ ਵੀ ਮੇਰੇ ਸ਼ੁਰੂ ਤੋਂ ਹੀ, ਇੱਕ ਉਸਤਾਦ ਜੀ ਪਹਿਲਾਂ ਹੁੰਦੇ ਸੀ ਅਤੇ ਉਹ ਹੁਣ ਇੱਥੇ ਨਹੀਂ ਹੈਗੇ, ਅਤੇ ਹੁਣ ਉੱਦਾਂ 2-3 ਸਾਲ ਹੋ ਗਏ ਨੇ, ਮੈਂ ਸ਼ਸ਼ੀਕਾਂਤ ਸਰ ਕੋਲ ਸਿੱਖਦਾ ਬਟਾਲੇ ਦੇ ਵਿੱਚ, ਅਤੇ ਵਧੀਆ ਸਰ ਸਿਖਾਉਂਦੇ ਨੇ, ਬਹੁਤ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ ਸਰ।
ਤੇ ਖੇਤੀਬਾੜੀ ਕਰਦੇ ਕਰਦੇ ਨਾਲ ਗਾਣੇ ਵੀ ਗਾਈ ਜਾਂਦੇ?
ਹਾਂਜੀ ਜੀ, ਗਾਣੇ ਤਾਂ ਹੁਣ ਸਾਡੇ ਖੂਨ ਵਿੱਚ ਹੀ ਨੇ, ਅਤੇ ਵਧੀਆ ਲੱਗਦਾ ਹੈ ਗਾਣੇ ਗੁਣਗੁਣਾਉਣਾ, ਅਤੇ ਇੱਦਾਂ ਹੀ ਬਸ।
ਇੱਕ ਫਿਰ ਸੌਂਗ ਹੋ ਜੇ ਕੋਈ ਜਿੱਥੋਂ ਮਸ਼ਹੂਰ ਹੋਏ ਜ਼ਿਆਦਾ।
ਹਉ ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਹੋ ਮੈਨੂੰ ਦਰਸ ਅੱਲਾ ਦਾ ਉਸੇ ਵੇਲੇ ਹੋ ਜਾਣਾ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ, ਜਾ ਕੇ ਜਦ ਸਾਹਿਬਾਂ ਨੂੰ ਮੈਂ ਸੀਨੇ ਨਾਲ ਲਾਇਆ। ਓ ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਬੱਕੀਏ ਹਵਾ ਦੇ ਨਾਲ ਕਰਾ ਦੇ ਤੂੰ ਅੱਜ ਗੱਲਾਂ ਨੀ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ, ਜੱਟੀ ਮਰ ਜੂਗੀ ਜੇ ਮੈਂ ਨਜ਼ਰੀ ਨਾ ਆਇਆ।
ਫਿਰ ਜਿਹੜਾ ਸ਼ੌਂਕ ਆ, ਇੱਕ ਤੇ ਘਰ ਦਾ ਪਰ ਤੁਹਾਨੂੰ ਆਪੇ ਪੈ ਗਿਆ ਨਾ, ਦੂਜਾ ਲੋਕਾਂ ਦੀ ਸਪੋਰਟ ਜਿਹੜੀ, ਜਦੋਂ ਤੁਸੀਂ ਬਾਹਰ ਜਾਂਦੇ ਲੋਕੀ ਡਿਮਾਂਡ ਨਹੀਂ ਕਰਦੇ ਵੀ ਸਿੱਧੂ ਬਾਈ ਦਾ ਗਾਣਾ?
ਹਾਂਜੀ, ਹਾਂਜੀ ਹਾਂਜੀ ਜੀ, ਬਹੁਤ ਡਿਮਾਂਡਾਂ ਆਉਂਦੀਆਂ ਨੇ ਹੁਣ ਜਦੋਂ ਦਾ ਵਾਇਰਲ ਮਾੜਾ ਮੋਟਾ ਹੋਇਆ ਵਾ, ਅਤੇ ਲੋਕ ਪਿਆਰ ਕਰਦੇ ਨੇ ਸਾਰੇ ਕਿ ਸਿੱਧੂ ਬਾਈ ਦਾ ਗਾਣਾ ਸੁਣਾ, ਅਤੇ ਫਿਰ ਸਾਰਿਆਂ ਦਾ ਮਾਣ ਰੱਖਣਾ ਪੈਂਦਾ ਹੈ ਨਾ।
ਤੇ ਅਖਾੜੇ ਵਗੈਰਾ ਤੇ ਵੀ ਜਾਂਦੇ ਤੁਸੀਂ ਗਾਣੇ?
ਅਖਾੜੇ ਜਿੱਥੇ ਕਿਤੇ ਮੌਕਾ ਮਿਲੇ, ਲਾਗੇ ਚਾਗੇ ਸੱਭਿਆਚਾਰਕ ਕੋਈ ਹੁੰਦਾ, ਮੇਲਾ ਹੁੰਦਾ, ਤੇ ਮੈਂ ਜ਼ਰੂਰ ਪਰਫੋਰਮ ਕਰਦਾ ਉੱਥੇ ਜਿੱਥੇ ਮੈਨੂੰ ਮੌਕਾ ਮਿਲੇ।
ਅਗਲਾ ਸੁਪਨਾ ਕੀ?
ਅਗਲਾ ਸੁਪਨਾ ਇਹ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ, ਆਪਣਾ Punjab ਦਾ ਨਾਮ ਰੋਸ਼ਨ ਕਰਾਂ, ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਂ ਬਾਪ ਦਾ ਨਾਮ ਰੋਸ਼ਨ ਕਰਾਂ।
ਇੱਕ ਮਾਂ ਵਾਲਾ ਗੀਤ ਸੀ ਸਿੱਧੂ ਬਾਈ ਦਾ, ਉਹ ਸੁਣਾ ਦਿਓ।
ਹਾਂਜੀ, ਜ਼ਰੂਰ ਜੀ। ਕਦੇ ਸੂਰਜ ਵਾਂਗੂ ਤਪਦਾ ਹਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ ਹਾ।